ਸਭ ਤੋਂ ਵੱਡੀ ਜਿਹੜੀ ਅੱਜ ਪੰਜਾਬ ਨੂੰ ਲੋੜ ਹੈ, ਉਹ ਹੈ ਸਿੱਖੀ ਦੀ ਲਹਿਰ ਚਲਾਉਣ ਦੀ, ਕਿਉਂਕਿ ਦੋ ਚੀਜ਼ਾਂ ਨੇ ਸਾਡਾ ਪੰਜਾਬ ਖਾ ਲਿਆ। ਇੱਕ ਤੇ ਸੀ ਪ੍ਰਵਾਸ ਹੋਣਾ, ਉਹ ਤੇ ਬੜੀ ਵੱਡੀ ਪੱਧਰ ਤੇ ਹੋਇਆ, ਚਲੋ ਉਹ ਤਾਂ ਹੋ ਗਿਆ। ਦੂਸਰੀ ਗੱਲ ਹੈ ਪੰਜਾਬ ਦੇ ਵਿੱਚ ਨਸ਼ਿਆਂ ਦਾ ਬਹੁਤ ਜ਼ਿਆਦਾ ਵਧਣਾ, ਤੇ ਤੀਸਰੀ ਗੱਲ ਹੈ ਧਰਮ ਪਰਿਵਰਤਨ, ਕਿਉਂਕਿ ਧਰਮ ਪਰਿਵਰਤਨ ਹੋ ਰਿਹਾ ਹੈ, ਬਹੁਤ ਸਾਰੇ ਲੋਕ ਸਿੱਖੀ ਛੱਡ ਕੇ ਹੋਰ ਪਾਸੇ ਜਾ ਰਹੇ ਹਨ ਤੇ ਕਿਸੇ ਨੂੰ ਜ਼ਬਰਦਸਤੀ ਧੱਕੇ ਦੇ ਨਾਲ ਰੋਕਣਾ ਬਹੁਤ ਸਹੀ ਨਹੀਂ ਹੈ, ਰੋਕਣਾ ਚਾਹੀਦਾ ਵੀ ਨਹੀਂ ਸਾਨੂੰ। ਕੋਈ ਵੀ ਕਾਨੂੰਨ ਆਗਿਆ ਦਿੰਦਾ ਕਿ ਕੋਈ ਵੀ ਕਿਸੇ ਵੀ ਧਰਮ ਵਿੱਚ ਜਾ ਸਕਦਾ ਹੈ, ਕਿਸੇ ਨੂੰ ਵੀ ਮੰਨ ਸਕਦਾ ਹੈ, ਹਰ ਬੰਦੇ ਨੂੰ ਖੁੱਲ੍ਹ ਹੈ, ਆਜ਼ਾਦੀ ਹੈ। ਪਰ ਉੱਥੇ ਸਾਨੂੰ ਸਾਡੇ ਹੀ ਪੰਜਾਬ ਦੇ ਵਿੱਚ ਇੱਕ ਵੱਡੀ ਲਕੀਰ ਖਿੱਚਣੀ ਪਵੇਗੀ ਤਾਂ ਜੋ ਸਾਰੇ ਲੋਕ ਜਿਹੜੇ ਹਨ ਗੁਰੂ ਸਾਹਿਬ ਨਾਲ ਪਿਆਰ ਕਰਨ। ਠੀਕ ਹੈ, ਬਹੁਤ ਸਾਰਾ ਪੈਸਾ ਮਿਲ ਜਾਂਦਾ ਹੈ, ਬੱਚਿਆਂ ਦੀਆਂ ਫੀਸਾਂ ਜਾਂ ਹੋਰ ਵੀ ਲਾਲਚ ਵੀ ਹੋ ਜਾਂਦੇ ਨੇ। ਬੇਨਤੀ ਇਹ ਹੈ ਕਿ ਸਭ ਤੋਂ ਵੱਡੀ ਜਿਹੜੀ ਅੱਜ ਪੰਜਾਬ ਨੂੰ ਲੋੜ ਹੈ, ਉਹ ਹੈ ਸਿੱਖੀ ਦੀ ਲਹਿਰ ਚਲਾਉਣ ਦੀ, ਕਿਉਂਕਿ ਦੋ ਚੀਜ਼ਾਂ ਨੇ ਸਾਡਾ ਪੰਜਾਬ ਖਾ ਲਿਆ। ਇੱਕ ਤੇ ਸੀ ਪ੍ਰਵਾਸ ਹੋਣਾ, ਉਹ ਤੇ ਬੜੀ ਵੱਡੀ ਪੱਧਰ ਤੇ ਹੋਇਆ, ਚਲੋ ਉਹ ਤਾਂ ਹੋ ਗਿਆ। ਦੂਸਰੀ ਗੱਲ ਹੈ ਪੰਜਾਬ ਦੇ ਵਿੱਚ ਨਸ਼ਿਆਂ ਦਾ ਬਹੁਤ ਜ਼ਿਆਦਾ ਵਧਣਾ, ਤੇ ਤੀਸਰੀ ਗੱਲ ਹੈ ਧਰਮ ਪਰਿਵਰਤਨ। ਪਿਛਲੇ 4-5 ਮਹੀਨਿਆਂ ਤੋਂ ਇੰਨੇ ਕੁ ਬੰਦੇ, ਪੰਥਕ ਕਹਿ ਲਓ, ਪੰਥ ਦਰਦੀ ਕਹਿ ਲਓ, ਗੁਰੂ ਸਾਹਿਬ ਨਾਲ ਪਿਆਰ ਕਰਨ ਵਾਲੇ ਵੀਰ ਮੇਰੇ ਤੱਕ ਜਿਨ੍ਹਾਂ ਨੇ ਪਹੁੰਚ ਕੀਤੀ ਕਿ ਭਾਈ ਸਾਹਿਬ, 20-22 ਸਾਲ ਦਾ, 25 ਸਾਲ ਦਾ ਤੁਹਾਡਾ ਤਜਰਬਾ ਹੈ, ਲੱਖਾਂ ਲੋਕਾਂ ਨੂੰ ਅੰਮ੍ਰਿਤ ਛਕਾਇਆ ਹੈ, ਤੁਸੀਂ ਲਹਿਰ ਚਲਾਓ, ਸਿੱਖੀ ਦੀ ਲਹਿਰ ਚਲਾਓ। ਤੇ ਸੱਚ ਇਹ ਵੀ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਪਿਆਰ ਦੀ ਗੱਲ ਇੰਨੀ ਜ਼ਿਆਦਾ ਇੰਨੇ ਸਾਲ ਕੀਤੀ ਹੈ, ਤੇ ਜਦੋਂ ਮੈਂ ਪੰਜਾਬ ਦੇ ਹਾਲਾਤ ਵੇਖਦਾ ਹਾਂ, ਦੁੱਖ ਲੱਗਦਾ ਸੀ, ਕਿਉਂਕਿ ਧਰਮ ਪਰਿਵਰਤਨ ਹੋ ਰਿਹਾ ਹੈ, ਬਹੁਤ ਸਾਰੇ ਲੋਕ ਸਿੱਖੀ ਛੱਡ ਕੇ ਹੋਰ ਪਾਸੇ ਜਾ ਰਹੇ ਹਨ ਤੇ ਕਿਸੇ ਨੂੰ ਜ਼ਬਰਦਸਤੀ ਧੱਕੇ ਦੇ ਨਾਲ ਰੋਕਣਾ ਬਹੁਤ ਸਹੀ ਨਹੀਂ ਹੈ, ਰੋਕਣਾ ਚਾਹੀਦਾ ਵੀ ਨਹੀਂ ਸਾਨੂੰ। ਕੋਈ ਵੀ ਕਾਨੂੰਨ ਆਗਿਆ ਦਿੰਦਾ ਕਿ ਕੋਈ ਵੀ ਕਿਸੇ ਵੀ ਧਰਮ ਵਿੱਚ ਜਾ ਸਕਦਾ ਹੈ, ਕਿਸੇ ਨੂੰ ਵੀ ਮੰਨ ਸਕਦਾ ਹੈ, ਹਰ ਬੰਦੇ ਨੂੰ ਖੁੱਲ੍ਹ ਹੈ, ਆਜ਼ਾਦੀ ਹੈ। ਪਰ ਉੱਥੇ ਸਾਨੂੰ ਸਾਡੇ ਹੀ ਪੰਜਾਬ ਦੇ ਵਿੱਚ ਇੱਕ ਵੱਡੀ ਲਕੀਰ ਖਿੱਚਣੀ ਪਵੇਗੀ ਤਾਂ ਜੋ ਸਾਰੇ ਲੋਕ ਜਿਹੜੇ ਹਨ ਗੁਰੂ ਸਾਹਿਬ ਨਾਲ ਪਿਆਰ ਕਰਨ। ਠੀਕ ਹੈ, ਬਹੁਤ ਸਾਰਾ ਪੈਸਾ ਮਿਲ ਜਾਂਦਾ ਹੈ, ਬੱਚਿਆਂ ਦੀਆਂ ਫੀਸਾਂ ਜਾਂ ਹੋਰ ਵੀ ਲਾਲਚ ਵੀ ਹੋ ਜਾਂਦੇ ਨੇ, ਪਰ ਇਹ ਵੀ ਅਸੀਂ ਸੁਣਿਆ ਕਿ ਮਿਹਰਬਾਨੀਆਂ ਦੇ ਨਾਲ ਵਫਾਦਾਰੀਆਂ ਖਰੀਦੀਆਂ ਨਹੀਂ ਜਾ ਸਕਦੀਆਂ।
ਤੇ ਜੇ ਕਿਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਨਾਲ, ਉਹਨਾਂ ਦੇ ਇਤਿਹਾਸ ਨਾਲ, ਗੁਰਬਾਣੀ ਨਾਲ ਪਿਆਰ ਸਿੱਖ ਸੰਗਤ ਦਾ ਪਵੇ ਤੇ ਅਗਲਾ ਗਰੀਬੀ ਵੀ ਕੱਟ ਲਏਗਾ, ਰੂੜੀਆਂ ਤੇ ਵੀ ਦਿਨ ਕੱਟ ਲੈਣਗੇ, ਪਰ ਸਿੱਖੀ ਨਹੀਂ ਛੱਡਣਗੇ। ਜੇ ਸਿੱਖੀ ਘਰ ਵਿੱਚ ਆਉਂਦੀ ਹੈ ਤੇ ਨਸ਼ਿਆਂ ਤੋਂ ਬਚਾਂਗੇ, ਹੋਰ ਬਹੁਤ ਸਾਰੀਆਂ ਕੁਰੀਤੀਆਂ ਨੇ ਜਿਹਦੇ ਤੋਂ ਅਸੀਂ ਬਚ ਸਕਦੇ ਹਾਂ। ਬੜੇ ਘਰਾਂ ਦੇ ਵਿੱਚ ਸਿੱਖੀ ਦਾ ਬੂਟਾ ਲੱਗਿਆ, ਅੱਜ ਤੱਕ ਹਰਿਆ ਭਰਿਆ, ਦਾੜ੍ਹੀਆਂ ਰੱਖੀਆਂ, 20 ਸਾਲ ਪਹਿਲਾਂ ਰਖਾਈ, ਅਜੇ ਤੱਕ ਵੀ ਕਾਇਮ ਨੇ ਬੰਦੇ। ਸੋ ਇਸ ਕਰਕੇ ਸਭ ਤੋਂ ਵੱਡੀ ਅੱਜ ਲੋੜ ਹੈ ਪਹਿਲੀ ਕਲਾਸ ਵਿੱਚ ਦਾਖਲਾ ਲਈਏ, ਫਿਰ ਹੌਲੀ ਹੌਲੀ ਅਗਲੀਆਂ ਪੜ੍ਹਾਈਆਂ ਵੀ ਹੁੰਦੀਆਂ ਰਹਿਣਗੀਆਂ। ਸਮੇਂ ਦੀ ਲੋੜ ਹੈ, ਪੰਜਾਬ ਦੀ ਲੋੜ ਹੈ, ਪੰਜਾਬ ਦੀ ਜਵਾਨੀ ਨੂੰ ਲੋੜ ਹੈ। ਇਹਦੇ ਵਾਸਤੇ ਅਸੀਂ ਪਿਛਲੇ ਮੈਂ 1 ਮਹੀਨੇ, 1.5 ਮਹੀਨੇ ਤੋਂ ਲਗਾਤਾਰ ਬਾਹਰ ਵੀ ਗਿਆ, ਪ੍ਰਚਾਰ ਵੀ ਕੀਤਾ, ਫਿਰ ਵਿਸਾਖੀ ਸਮਾਗਮ ਬੜੀ ਵੱਡੀ ਪੱਧਰ ਤੇ ਕੀਤਾ, ਉਹਦੇ ਵਿੱਚ ਵੀ ਲੱਖਾਂ ਸੰਗਤਾਂ ਆਈਆਂ, ਸੈਂਕੜੇ ਬੰਦਿਆਂ ਨੇ ਅੰਮ੍ਰਿਤ ਛਕਿਆ। ਉਹਦੇ ਵਿੱਚ ਵੀ ਮੈਂ ਇਹ ਗੱਲ ਕੀਤੀ ਹੈ ਕਿ ਅਗਲੀ ਵਾਰ ਖੁਦ ਮੈਂ ਪੰਜ ਪਿਆਰਿਆਂ ਵਿੱਚ ਲੱਗਣ ਨੂੰ ਤਿਆਰ ਹਾਂ ਭਰਾਵੋ, ਜੇ ਤੁਸੀਂ ਅੰਮ੍ਰਿਤ ਛਕ ਲਓ, ਜੇ ਨਸ਼ੇ ਛੱਡ ਦਿਓ, ਜੇ ਗੁਰੂ ਗੋਬਿੰਦ ਸਿੰਘ ਨਾਲ ਪਾਤਸ਼ਾਹ ਨਾਲ ਪਿਆਰ ਕਰਨ ਲੱਗ ਜਾਓ ਨਾ, ਕਲਗੀਆਂ ਵਾਲਾ ਪਾਤਸ਼ਾਹ ਤੁਹਾਡੇ ਅੰਦਰ ਵਸ ਜਾਏ, ਗੁਰੂ ਨਾਨਕ ਵਸ ਜਾਏ, ਤੇ ਮੈਂ ਖੁਦ ਪੰਜਾਂ ਪਿਆਰਿਆਂ 'ਚ ਲੱਗ ਕੇ ਵੀ ਛਕਾਉਣ ਨੂੰ ਤਿਆਰ ਹਾਂ, ਪਰ ਤੁਸੀਂ ਸਿੱਖੀ ਨਾ ਛੱਡੋ, ਇੱਧਰ ਨੂੰ ਆਓ। ਇਹਦੇ ਚੱਲਦਿਆਂ ਫਿਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦੀ ਲਹਿਰ ਬਾਰੇ ਵੀ ਪਤਾ ਲੱਗਾ ਵੀ ਉਹ ਸਿੱਖੀ ਦੀ ਲਹਿਰ ਚਲਾ ਰਹੇ ਹਨ, ਬਾਰਡਰ ਇਲਾਕਿਆਂ ਦੇ ਵਿੱਚ ਚਾਹ ਰਹੇ ਨੇ ਕਿ ਸਿੱਖੀ ਦੀ ਲਹਿਰ ਚੱਲੇ। ਮੈਂ ਪਿੱਛੇ ਜਿਹੇ ਇਹ ਬਿਆਨ ਵੀ ਦਿੱਤਾ, ਮੀਡੀਏ ਵਾਲਿਆਂ ਨੇ ਮੈਨੂੰ ਪੁੱਛਿਆ ਉਹਨਾਂ ਬਾਰੇ, ਤੇ ਮੈਂ ਕਿਹਾ ਜੀ ਮੈਂ ਇਹ ਗੱਲ ਦੇ ਨਾਲ ਹਾਮੀ ਭਰਦਾ ਵੀ ਕੋਈ ਵੀ ਜਿਹੜਾ ਬੰਦਾ ਅੱਜ ਸਿੱਖੀ ਦੀ ਗੱਲ ਕਰੇ, ਇੱਕ ਲਹਿਰ ਖੜ੍ਹੀ ਕਰ ਦੇਵੇ, ਅੰਮ੍ਰਿਤ ਸੰਚਾਰ ਹੋਣ, ਨਸ਼ਿਆਂ ਦੀ ਦਲਦਲ ਚੋਂ ਪੰਜਾਬ ਨੂੰ ਕੱਢਿਆ ਜਾਏ, ਤੇ ਜੇ ਕੋਈ ਸਿੰਘ ਸਾਹਿਬ ਜਾਂ ਕਰਦੇ ਨੇ ਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ। ਇਹ ਗੱਲ ਮੈਂ ਬੋਲੀ ਮੀਡੀਏ ਵਿੱਚ। ਹੁਣ ਇਹਦੇ ਸਬੰਧ ਵਿੱਚ ਅੱਗੋਂ ਮੈਨੂੰ ਅੱਜ ਮੈਂ ਸਟੇਟਮੈਂਟ ਸੁਣੀ ਹੈ ਕਿ ਗੜਗੱਜ ਜੀ ਨੇ ਇਹ ਗੱਲ ਕਹੀ ਹੈ ਕਿ ਭਾਈ ਰਣਜੀਤ ਸਿੰਘ ਹੋਣੀਂ ਸਿੱਖੀ ਦੀ ਲਹਿਰ ਖੜ੍ਹੀ ਕਰਨ, ਪ੍ਰਚਾਰ ਕਰਨ, ਮੇਰੀ ਇਹ ਰੀਝ ਹੈ, ਉਹ ਇਹ ਕਹਿੰਦੇ ਨੇ। ਇਸ ਕਰਕੇ ਉਹ ਕਿਸੇ ਹਿਸਾਬ ਨਾਲ ਇਹਨੂੰ ਸ਼ੁਰੂ ਕਰੀਏ। ਤੇ ਮੈਂ ਹੁਣ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ, ਠੀਕ ਹੈ ਬਹੁਤ ਸਾਰੀਆਂ ਗੱਲਾਂ ਸਾਡੇ ਮਨ ਵਿੱਚ ਹਨ, ਕਿਉਂਕਿ ਮੈਂ ਉਹਨਾਂ ਇਲਜ਼ਾਮਾਂ ਦਾ ਵੀ ਸਾਹਮਣਾ ਕੀਤਾ ਹੈ, ਉਹਨਾਂ ਨੂੰ ਉਹ ਗੱਲਾਂ ਦਾ ਵੀ ਮੈਂ ਦੋਸ਼ੀ ਬਣਿਆ ਜਿਹੜੀਆਂ ਗੱਲਾਂ ਮੈਂ ਕੀਤੀਆਂ ਹੀ ਨਹੀਂ।
ਉਹਨਾਂ ਦੀ ਵੀ ਮੈਂ ਸਜ਼ਾ ਭੁਗਤੀ ਹੈ, ਜਿਹੜੀਆਂ ਮੈਂ ਗਲਤੀਆਂ ਨਹੀਂ ਕੀਤੀਆਂ। ਮੇਰੇ ਮੂੰਹ ਵਿੱਚ ਇੰਨਾ ਕੁਝ ਪਾਇਆ ਗਿਆ ਕਿ ਰਣਜੀਤ ਸਿੰਘ ਇਦਾਂ ਕਹਿੰਦਾ, ਤੋੜ ਮਰੋੜ ਕੇ ਸਾਰੀਆਂ ਗੱਲਾਂ ਨੂੰ ਉਹ ਪੂਰੇ ਸੰਦਰਭ ਨਾਲੋਂ ਤੋੜ ਕੇ ਪਬਲਿਕ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਪਰ ਚਲੋ ਸਾਰੀਆਂ ਗੱਲਾਂ ਪਿੱਛੇ ਨੇ, ਪਰ ਜੇ ਅੱਜ ਸਿੰਘ ਸਾਹਿਬ ਹੋਣੀ ਇਹ ਫਰਾਂਕ ਦਿਲੀ ਦੇ ਨਾਲ ਗੱਲ ਕਰਦੇ ਨੇ ਤੇ ਇਦਾਂ ਹੱਥ ਖੜੇ ਇਦਾਂ ਰੱਖ ਕੇ, ਹੱਥ ਪਸਾਰ ਕੇ ਜੇ ਉਹ ਕਹਿੰਦੇ ਨੇ ਕਿ ਉਹ ਮੇਰਾ ਪੱਖ ਵੀ ਸੁਣਨ ਲਈ ਤਿਆਰ ਨੇ, ਮੇਰੀ ਗੱਲ ਵੀ ਸੁਣਨਗੇ, ਤਾਂ ਮੈਨੂੰ ਖੁਸ਼ੀ ਹੈ ਇਸ ਗੱਲ ਦੀ। ਮੈਂ ਬਾਹਰ ਚੱਲਿਆ ਤੇ ਮੈਂ ਆਪਣੀ ਜਥੇਬੰਦੀ ਨਾਲ, ਆਪਣੇ ਪਿਆਰ ਵਾਲਿਆਂ ਨਾਲ ਵਿਚਾਰ ਵੀ ਕਰਾਂਗਾ ਇਸ ਸੰਬੰਧ ਵਿੱਚ। ਤੇ ਮੈਂ ਇਹ ਵੀ ਸਿੰਘ ਸਾਹਿਬ ਨੂੰ ਕਹਾਂਗਾ, ਵੇਖੋ, ਬਹੁਤ ਸਾਰੇ ਫੈਸਲੇ ਸਿਆਸਤਾਂ ਤੋਂ ਪ੍ਰੇਰਿਤ ਹੋਏ ਹੈ। ਬਹੁਤ ਸਾਰੇ ਸਿੱਖ ਵਿਦਵਾਨ ਬੁੱਧੀਜੀਵੀ ਪਰੇ ਧੱਕ ਦਿੱਤੇ ਗਏ ਹੈ, ਦੂਰ ਸਿੱਟ ਦਿੱਤੇ ਗਏ ਹੈ, ਜਿਨ੍ਹਾਂ ਨੇ ਸੱਚੀ ਕੌਮ ਦੀ ਬਹੁਤ ਸੇਵਾ ਕੀਤੀ ਸੀ। ਤੇ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਫੈਸਲੇ ਸਿਆਸਤ ਤੋਂ ਪ੍ਰੇਰਿਤ ਹੋਏ ਹੈ, ਇਹ ਅਸੀਂ ਸਾਰੇ ਜਾਣਦੇ ਹਾਂ। ਜਦੋਂ ਉਹਦੇ ਵਿੱਚ ਸਿਆਸਤ ਵੜ ਕੇ ਫੈਸਲੇ ਹੁੰਦੇ ਨੇ ਤਾਂ ਫੈਸਲੇ ਸਾਡੀ ਕੌਮ ਲਈ ਬਹੁਤੇ ਚੰਗੇ ਨਹੀਂ ਹੁੰਦੇ। ਨੁਕਸਾਨ ਉਹਦਾ ਸਾਨੂੰ ਸਾਰਿਆਂ ਨੂੰ ਹੁੰਦਾ ਹੈ, ਪੰਜਾਬ ਨੂੰ ਹੁੰਦਾ ਹੈ, ਕੌਮ ਨੂੰ ਹੁੰਦਾ ਹੈ। ਤੇ ਅੱਜ ਦੀ ਘੜੀ ਵਿੱਚ ਬਹੁਤ ਵੱਡੀ ਲੋੜ ਹੈ ਤੇ ਮੈਂ ਜਿੰਨੇ ਜੋਗਾ ਵੀ ਹੈਗਾ, ਮੈਂ ਇੰਨੀ ਬੇਨਤੀ ਕਰਾਂਗਾ ਤੁਹਾਨੂੰ, ਤੁਸੀਂ ਮੈਨੂੰ ਨਾਲ ਲੈ ਕੇ ਤੁਰਦੇ ਹੋ ਜਾਂ ਨਹੀਂ ਤੁਰਦੇ ਤਾਂ ਤੁਹਾਡਾ ਫੈਸਲਾ ਹੈ, ਇਹ ਚੈਪਟਰ ਵੱਖਰਾ ਹੈ। ਪਰ ਸਿੱਖੀ ਦੀ ਲਹਿਰ ਜਿਹੜੀ ਹੈ ਪੰਜਾਬ 'ਚ ਜ਼ਰੂਰ ਚਲਾਉਣੀ ਚਾਹੀਦੀ ਹੈ। ਇੱਕ ਜਥਾ ਨਹੀਂ, ਹਜ਼ਾਰਾਂ ਜਥੇ ਤਿਆਰ ਕਰੋ, ਸੈਂਕੜੇ ਜਥੇ ਤਿਆਰ ਕਰੋ, ਪਿੰਡ ਪਿੰਡ ਜਾਇਆ ਜਾਵੇ, ਘਰ ਘਰ ਜਾਇਆ ਜਾਵੇ, ਹੱਥ ਜੋੜੇ ਜਾਣ, ਗੁਰੂ ਗੋਬਿੰਦ ਸਿੰਘ ਦਾ ਵਾਸਤਾ ਪਾ ਕੇ ਉਹਨਾਂ ਨੂੰ ਆਓ ਭਾਈ ਗੁਰਬਾਣੀ ਨਾਲ ਜੁੜੋ, ਸਹਿਜ ਪਾਠ ਕਰੋ, ਸਿੱਖੀ ਦੀ ਗੱਲ ਕਰੋ, ਇਹ ਸਾਨੂੰ ਕਰਨਾ ਚਾਹੀਦਾ। ਸੋ ਮੈਂ ਬਾਹਰੋਂ ਆ ਕੇ ਤੇ ਵਿਚਾਰ ਕਰਾਂਗਾ, ਸਿੰਘ ਸਾਹਿਬ ਹੋਣਾਂ ਨਾਲ ਬੈਠ ਕੇ ਗੱਲਬਾਤ ਕਰ ਲਵਾਂਗੇ। ਮੈਂ ਆਪਣਾ ਪੱਖ ਵੀ ਰੱਖਾਂਗਾ, ਆਪਣੀ ਗੱਲ ਵੀ ਕਰ ਦਿਆਂਗਾ ਤੇ ਉਹਨਾਂ ਦੀ ਗੱਲ ਵੀ ਸੁਣਾਂਗਾ। ਸੋ ਅੱਜ ਦੀ ਘੜੀ ਦੇ ਵਿੱਚ ਸਾਨੂੰ ਲੋੜ ਹੈ ਇਸ ਗੱਲ ਦੀ ਕਿ ਅਸੀਂ ਤਕੜੇ ਹੋ ਕੇ ਪੰਜਾਬ ਦੇ ਵਿੱਚ ਸਿੱਖੀ ਦੀ ਲਹਿਰ ਖੜੀ ਕਰੀਏ, ਨਸ਼ਿਆਂ ਦੀ ਦਲਦਲ ਚੋਂ ਲੋਕਾਂ ਨੂੰ ਕੱਢ ਸਕੀਏ, ਯਤਨ ਕਰੀਏ। ਤੇ ਇਹ ਵੀ ਮੈਂ ਸਿੰਘ ਸਾਹਿਬ ਨੂੰ ਕਹਾਂਗਾ ਕਿ ਸਾਰਿਆਂ ਨੂੰ, ਕਿਉਂਕਿ ਹੈ ਸਾਰੇ ਹੀ ਸਿੱਖ ਨੇ, ਭਰਾ ਨੇ, ਭਾਵੇਂ ਕੋਈ ਵੱਖਰੇ ਵਿਚਾਰ ਰੱਖਦਾ ਹੈ, ਕਿਸੇ ਦੇ ਵੱਖਰੇ ਵਿਚਾਰ ਨੇ, ਘਰ ਦੇ ਵਿੱਚ ਇੱਕ ਟੱਬਰ ਹੁੰਦਾ, ਉਹਦੇ ਵਿੱਚ ਵੀ ਪੰਜ ਚਾਰ ਦੇ ਵੱਖਰੇ ਵੱਖਰੇ ਵਿਚਾਰ ਹੁੰਦੇ ਹੈ। ਸੋ ਬਹੁਤ ਬੰਦੇ ਆ ਜਿਹੜੇ ਇਦਾਂ ਪਰੇ ਸਿੱਟ ਦਿੱਤੇ ਗਏ ਆ, ਜਿਹੜੇ ਸੱਚੀ ਸਾਡੀ ਕੌਮ ਲਈ, ਸਿੱਖਾਂ ਲਈ ਬਹੁਤ ਚੰਗੀ ਸੋਚ ਰੱਖਦੇ ਸੀ। ਸੋ ਮੈਂ ਗਿਆਨੀ ਕੁਲਦੀਪ ਸਿੰਘ ਹੋਣਾਂ ਨੂੰ ਇਹ ਕਹਾਂਗਾ, ਮੇਰੀ ਨਹੀਂ ਗੱਲ ਸਿਰਫ, ਤੁਹਾਨੂੰ ਬਹੁਤ ਸਾਰੀਆਂ ਫਾਈਲਾਂ ਖੋਲ੍ਹਣੀਆਂ ਚਾਹੀਦੀਆਂ ਨੇ, ਮੁੜ ਵਿਚਾਰ, ਬਹੁਤ ਸਾਰੇ ਮੁੱਦਿਆਂ ਤੇ ਮੁੜ ਵਿਚਾਰ ਆਪ ਜੀ ਨੂੰ ਕਰਨੀ ਚਾਹੀਦੀ ਹੈ। ਨਿਰਪੱਖ ਹੋ ਕੇ, ਸੁਹਿਰਦਤਾ ਦੇ ਨਾਲ, ਸਤਿਗੁਰਾਂ ਦਾ ਓਟ ਆਸਰਾ ਲੈ ਕੇ, ਗੁਰਬਾਣੀ ਦੀ ਰੋਸ਼ਨੀ ਵਿੱਚ ਤੁਸੀਂ ਚੰਗੇ ਫੈਸਲੇ ਕਰੋ ਤੇ ਤਕੜੇ ਹੋ ਕੇ ਆਪ ਜੀ ਲਹਿਰ ਚਲਾਓ, ਅਸੀਂ ਜਿੰਨੇ ਜੋਗੇ ਹੈਗੇ ਆ। ਮੈਂ ਉਦਣ ਵੀ ਬੋਲਿਆ ਤੇ ਅੱਜ ਵੀ ਬੋਲਦਾ, ਸਿੱਖੀ ਕਰਕੇ ਮੈਂ ਤੁਹਾਡੇ ਨਾਲ ਆ। ਜੇ ਅੰਮ੍ਰਿਤ ਸੰਚਾਰ ਹੋਵੇ, ਪੰਜਾਬ ਦਾ ਭਲਾ ਹੁੰਦਾ ਹੈ, ਸਿੱਖਾਂ ਦਾ ਫਾਇਦਾ ਹੁੰਦਾ ਹੈ ਨਾ, ਤੇ ਫਿਰ ਮੈਂ ਨਾਲ ਆ। ਕਿਸੇ ਪਾਰਟੀ ਨਾਲ ਜੋੜ ਕੇ ਨਹੀਂ ਇਸ ਗੱਲ ਨੂੰ ਵੇਖ ਸਕਦੇ। ਸਾਡਾ ਸਬੰਧ ਪਹਿਲਾਂ ਤੋਂ ਹੀ ਅੰਮ੍ਰਿਤ ਸੰਚਾਰ ਦੀ ਲਹਿਰ ਨਾਲ, ਗੁਰੂ ਗ੍ਰੰਥ ਸਾਹਿਬ ਨਾਲ ਰਿਹਾ ਤੇ ਅੱਜ ਵੀ ਅਸੀਂ ਚਾਹੁੰਦੇ ਆ ਕਿ ਕਲਗੀਆਂ ਵਾਲਾ ਕਲਗੀਆਂ ਵਾਲਾ ਪੂਰੇ ਪੰਜਾਬ 'ਚ ਹੋਵੇ, ਸਿੱਖੀ ਨਾਲ ਬੱਚੇ ਪਿਆਰ ਕਰਨ, ਗੁਰਬਾਣੀ ਨਾਲ ਜੁੜਨ, ਗੁੰਡਾਗਰਦੀਆਂ ਤੋਂ ਬਚਣ, ਧੱਕਾ ਨਾ ਕਿਸੇ ਨਾਲ ਕਰਨ, ਇਹ ਪੜ੍ਹ ਲਿਖ ਜਾਣ, ਸਮਝਦਾਰ ਬਣ ਜਾਣ, ਅਕਲ ਲੈਣ, ਗੁਰਬਾਣੀ ਨੂੰ ਸਮਝ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਉਣ ਤੇ ਸਤਿਗੁਰਾਂ ਦਾ ਪਿਆਰ ਆਪਣੇ ਮਨ ਵਿੱਚ ਪੈਦਾ ਕਰਨ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard, Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Dhaba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi, made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.